ਸੁਖਬੀਰ ਬਾਦਲ ਦੀ ਮਾਫੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਮਾਫੀ ਨਾ ਜੀ, ਇਹ ਹੁਣ ਕਵੇਲੇ ਦੀਆਂ ਟੱਕਰਾਂ ਹੈ ਬਾਦਲ ਸਾਹਿਬ ਦੀਆਂ। ਇਹ ਮਾਫੀ ਕਈ ਸਾਲ ਪਹਿਲਾਂ ਮੰਗ ਲੈਣੀ ਚਾਹੀਦੀ ਸੀ। ਹੁਣ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਪਾਪਾਂ ਦਾ ਜਿਹੜਾ ਉਹ ਭਾਂਡਾ ਬਹੁਤ ਵੱਡਾ ਹੋ ਗਿਆ। ਜਿਸ ਪ੍ਰਕਾਰ ਮੈਨੂੰ ਲੱਗਦਾ ਕਿਸੇ ਨੇ ਸਲਾਹ ਦਿੱਤੀ ਵੀ ਹੁਣ ਤੁਸੀਂ ਮਾਫੀ ਮੰਗ ਲਓ। ਮਾਫੀ ਦਾ ਜੀ ਕੋਈ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਮਾਫੀ ਮੈਨੂੰ ਲੱਗਦਾ ਨਹੀਂ ਹੁੰਦੀ। ਇਹ ਬਹੁਤ ਔਰ ਗੁਰੂ ਨਾਲ ਧਰੋਹ ਕਮਾਇਆ ਹੋਵੇ। ਮੈਨੂੰ ਕਦੇ ਕਦੇ ਲੱਗਦਾ ਸੀ, ਕਦੇ ਕਦੇ ਮਨ ਚ ਆਉਂਦੀ ਸੀ ਕਿ ਯਾਰ ਸ਼ਾਇਦ ਪਾਰਟੀਆਂ ਇੱਕ ਦੂਜੇ ਤੇ ਐਵੇਂ ਕਿਚੜ ਸਿੱਟ ਦਿੰਦੀਆਂ, ਪਰ ਅੱਜ ਦੀ ਮਾਫੀ ਨੇ ਸਾਬਤ ਕਰਤਾ ਔਰ ਇਹ ਮੰਨ ਲਿਆ ਬਾਦਲ ਸਾਹਿਬ ਨੇ, Sukbir ਜੀ ਨੇ, ਕਿ ਉਹ ਜਿਹੜਾ ਸਾਰਾ ਘਟਨਾਕ੍ਰਮ ਬੇਅਦਬੀ ਦਾ, ਸਾਰਾ ਘਟਨਾਕ੍ਰਮ ਅਤਿਆਚਾਰ ਦਾ, ਕਈ ਲੋਕਾਂ ਦੇ ਕਤਲ ਦਾ, ਉਹ ਸਾਰੇ ਬਾਦਲ ਪਰਿਵਾਰ ਜ਼ਿੰਮੇਦਾਰ ਸੀ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਸ਼ਾਇਦ ਬਾਦਲ ਸਾਹਿਬ ਵੀ ਮਹਿਸੂਸ ਕਰਦੇ ਸੀ। ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਧੋਖਾ ਪੰਜਾਬ ਦੇ ਸਿੱਖਾਂ ਦੇ ਨਾਲ, ਲੋਕਾਂ ਦੇ ਨਾਲ, ਜਿਨ੍ਹਾਂ ਨੇ ਸਿੱਖੀ ਦੇ ਨਾਂ ਤੇ ਹਮੇਸ਼ਾ ਉਹਨਾਂ ਨੂੰ ਪੰਜਾਬ ਦੀਆਂ ਗੱਦੀਆਂ ਬਖਸ਼ੀਆਂ, ਉਹ ਕਮਾਇਆ ਗਿਆ। ਇਸੇ ਤਰ੍ਹਾਂ ਹੀ ਪਹਿਲਾਂ ਹਰਸਿਮਰਤ ਕੌਰ ਬਾਦਲ ਜੀ ਨੇ ਕੀਤਾ ਵੀ ਉਹ ਮੈਂ ਕਾਨੂੰਨਾਂ ਤੇ ਦਸਤਖਤ ਨਹੀਂ ਕੀਤੇ, ਉਹ ਜਿਹੜੇ ਕਿਸਾਨਾਂ ਦੇ ਖਿਲਾਫ ਬਣੇ ਸੀ ਕਾਲੇ ਕਾਨੂੰਨ, ਪਹਿਲਾਂ ਉਹਨਾਂ ਦਾ ਪ੍ਰਚਾਰ ਕਰਦੇ ਰਹੇ, ਬਾਦਲ ਸਾਹਿਬ ਤੋਂ ਵੀ ਕਰਵਾਤਾ, ਮੁੜ ਕੇ ਉਹ ਫੈਸਲੇ ਦਾ ਇਹਨਾਂ ਨੇ ਅਸਤੀਫਾ ਦੇਤਾ, ਪਰ ਉਹ ਅਸਤੀਫੇ ਦਾ ਫਾਇਦਾ ਨਹੀਂ ਕੋਈ ਹੋਇਆ, ਕਿਉਂਕਿ ਲੋਕਾਂ ਦੇ ਮਨ 'ਚ ਗੁੱਸਾ ਸੀ ਵੀ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਇਹ ਮੋਹਰੀ ਸਨ। ਤੇ ਜੇ ਕਾਨੂੰਨਾਂ ਦੇ ਪ੍ਰਤੀ ਗੁੱਸਾ ਸੀ, ਇਹ ਕਾਨੂੰਨ ਬਣੇ ਸੀ ਜਿਹੜੇ ਕਿ ਵਾਪਸ ਹੋ ਗਏ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤਾਂ ਹੁਣ ਵਾਪਸ ਨਹੀਂ ਨਾ ਹੋ ਸਕਦੀ। ਇਹ ਪਤਾ ਨਹੀਂ ਹੁਣ ਪੰਜਾਬ ਦੇ ਲੋਕ ਇਸ ਮਾਫੀ ਦੇ ਨਾਲ ਮਾਫ ਕਰਨਗੇ ਕਿ ਨਹੀਂ ਕਰਨਗੇ, ਔਰ ਗੁਰੂ ਮਹਾਰਾਜ ਮਾਫ ਕਰਨਗੇ ਕਿ ਨਹੀਂ ਕਰਨਗੇ, ਕਿਉਂਕਿ ਕਿਸਾਨ ਵਾਲੇ ਲੋਕਾਂ ਨੇ ਤਾਂ ਉਸ ਛੋਟੇ ਜਿਹੇ ਮੁੱਦੇ ਤੇ ਮਾਫ ਨਹੀਂ ਕੀਤਾ। ਇਸ ਮੁੱਦੇ ਦੇ ਸਾਹਮਣੇ ਉਹ ਬਹੁਤ ਛੋਟਾ ਘਟਨਾਕ੍ਰਮ ਹੈ, ਤੇ ਇਹ ਤਾਂ ਆਪਦੇ ਗੁਰੂ ਨਾਲ ਧੋਖਾ ਤੇ ਧਰੋਹ ਕਮਾਇਆ। ਇਹ ਤਾਂ ਹੁਣ ਰੱਬ ਹੀ ਫੈਸਲਾ ਕਰੂਗਾ ਜਾਂ ਆਉਣ ਵਾਲਾ ਸਮਾਂ ਦੱਸੇ।